ਦੇਸ਼ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੇ ਕਰੀਬੀ ਸਾਥੀ ਕੋਟਕਪੂਰਾ ਦੇ ਇੱਕ ਸੌ ਤਿੰਨ ਸਾਲਾ ਸੁਤੰਤਰਤਾ ਸੈਨਾਨੀ jagdeesh parsad ਸ਼ਰਮਾ ਦਾ ਦੇਹਾਂਤ ਹੋ ਗਿਆ ਹੈ, ਜਿਨ੍ਹਾਂ ਦਾ ਸਰਕਾਰੀ ਸਨਮਾਨਾਂ ਦੇ ਨਾਲ ਸਸਕਾਰ ਕੀਤਾ ਗਿਆ। jagdeesh parsad ਸ਼ਰਮਾ ਨੇ ਆਜ਼ਾਦੀ ਸੰਗਰਾਮ ਦੌਰਾਨ ਪ੍ਰਜਾਮੰਡਲ ਲਹਿਰ ਦੇ ਵਿੱਚ ਸਰਗਰਮੀ ਦੇ ਨਾਲ ਹਿੱਸਾ ਲਿਆ ਸੀ। ਆਜ਼ਾਦੀ ਤੋਂ ਬਾਅਦ ਉਹਨਾਂ ਨੇ ਸਰਕਾਰੀ ਸੇਵਾਵਾਂ ਵੀ ਨਿਭਾਈਆਂ ਤੇ ਅਧਿਆਪਕ ਵਜੋਂ ਵੀ ਸੇਵਾ ਕੀਤੀ। ਅੰਤਿਮ ਸੰਸਕਾਰ ਮੌਕੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਮੈਂਬਰਾਂ ਤੋਂ ਇਲਾਵਾ ਫਰੀਡਮ ਫਾਈਟਰਜ਼ ਡਿਪੈਂਡੈਂਟ ਐਸੋਸੀਏਸ਼ਨ ਦੇ ਸੂਬਾਈ ਪ੍ਰਧਾਨ ਸੁਰੇਸ਼ ਅਰੋੜਾ ਨੇ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਦੌਰਾਨ ਪੰਜਾਬ ਸਰਕਾਰ ਦੀ ਤਰਫੋਂ ਐਸਡੀਐਮ ਕੋਟਕਪੂਰਾ ਵੀਰਪਾਲ ਕੌਰ ਨੇ ਸ਼ਰਧਾਂਜਲੀ ਭੇਟ ਕੀਤੀ ਤੇ ਦੇਸ਼ ਦੀ ਆਜ਼ਾਦੀ ਵਿੱਚ ਪ੍ਰਸਾਦ ਦੇ ਪਾਏ ਯੋਗਦਾਨ ਨੂੰ ਯਾਦ ਕੀਤਾ।
ਜਿਨ੍ਹਾਂ ਦਾ ਜਨਮ ਤੇਰਾਂ ਮਈ ਉੱਨੀ ਸੌ ਇੱਕੀ ਨੂੰ ਹੋਇਆ ਸੀ ਤੇ ਉਹਨਾਂ ਦੀ ਉਮਰ ਤੁਸੀਂ ਦੇਖ ਲਓ ਲਗਭਗ ਇੱਕ ਸੌ ਤਿੰਨ ਚਾਰ ਸਾਲ ਦੇ ਕਰੀਬ ਉਮਰ ਸੀ ਔਰ ਉਹ ਉਹਨਾਂ ਦਾ ਦੇਸ਼ ਭਗਤੀ ਪ੍ਰਤੀ ਬਹੁਤ ਉਹਨਾਂ ਦੇ ਮਨ ਦੇ ਵਿੱਚ ਪਿਆਰ ਸਤਿਕਾਰ ਸੀ। ਉਹ ਸੁਤੰਤਰਤਾ ਸੰਗਰਾਮੀ ਰਹੇ ਔਰ ਸਰਕਾਰ ਪੰਜਾਬ ਸਰਕਾਰ ਵੱਲੋਂ ਹਰ ਇੱਕ ਸਾਲ ਉਹਨਾਂ ਨੂੰ ਪੰਦਰਾਂ ਅਗਸਤ 'ਤੇ, ਛੱਬੀ ਜਨਵਰੀ ਦੇ ਦਿਹਾੜੇ 'ਤੇ ਸਨਮਾਨਿਤ ਕੀਤਾ ਜਾਂਦਾ ਸੀ, ਜਿਸ ਨਾਲ ਅਸੀਂ ਸਾਰਾ ਪਰਿਵਾਰ ਬਹੁਤ ਮਾਣ ਮਹਿਸੂਸ ਕਰਦੇ ਹਾਂ। ਅੱਜ
ਗਿਆਨੀ ਜੀ ਦੇ ਸਾਥੀ ਸੀ?
ਉਹ ਗਿਆਨੀ ਜ਼ੈਲ ਸਿੰਘ ਹੋਰਾਂ ਦੇ ਨਾਲ ਰਹੇ ਜੀ, ਸਾਥੀ ਰਹੇ ਉਹਨਾਂ ਦੇ। ਉਹਨਾਂ ਦੀ ਬਦੌਲਤ ਉਹਨਾਂ ਨੇ ਨੌਕਰੀ ਕੀਤੀ। ਉਹਨਾਂ ਨੇ ਕਈ ਡਿਪਾਰਟਮੈਂਟ ਵਿੱਚ ਨੌਕਰੀ ਕੀਤੀ, ਪੁਲਿਸ ਡਿਪਾਰਟਮੈਂਟ ਵਿੱਚ ਵੀ ਨੌਕਰੀ ਕੀਤੀ, ਫਿਰ ਅਧਿਆਪਕ ਤੌਰ 'ਤੇ ਵੀ ਉਹ ਸੇਵਾ ਨਿਭਾਉਂਦੇ ਰਹੇ ਔਰ ਉਹ ਦੇਸ਼ ਪ੍ਰਤੀ ਉਹਨਾਂ ਦੇ ਮਨ ਵਿੱਚ ਜਿਹੜਾ ਹੁਣ ਸਾਨੂੰ ਵੀ ਉਹ ਬਹੁਤ ਸਿੱਖਿਆ ਦੇ ਕੇ ਗਏ ਹੈ, ਦੇਸ਼ ਪ੍ਰਤੀ ਸੱਚੇ ਸੁੱਚੇ ਮਨ ਨਾਲ ਸੇਵਾ ਕਰਨੀ ਚਾਹੀਦੀ ਹੈ। ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ।
ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣਾ ਜੀਵਨ ਕੁਰਬਾਨ ਕੀਤਾ ਔਰ ਅੰਗਰੇਜ਼ਾਂ ਤੋਂ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ ਅਤੇ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਆਪਾਂ ਸਾਰੇ ਲੋਕ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਡੇ ਨੇਤਾ ਸੰਵਿਧਾਨਿਕ ਅਹੁਦਿਆਂ ਦਾ ਨਿੱਘ ਮਾਣ ਰਹੇ ਹੈ, ਸਾਡੇ ਅਧਿਕਾਰੀ ਉਹ ਪ੍ਰਸ਼ਾਸਨਿਕ ਅਹੁਦਿਆਂ ਦਾ ਨਿੱਘ ਮਾਣ ਰਹੇ ਹੈ। ਇਹ ਸਿਰਫ ਤੇ ਸਿਰਫ ਸਾਡੇ ਦੇਸ਼ ਦੇ ਜਿਹੜੇ ਸੁਤੰਤਰਤਾ ਸੰਗਰਾਮੀ ਹਨ ਉਹਨਾਂ ਕਰਕੇ ਹੈ। ਪਰ ਜਿੱਥੋਂ ਤੱਕ ਸਾਡੇ ਫਰੀਦਕੋਟ ਦੇ ਆਜ਼ਾਦੀ ਘੁਲਾਟੀਆਂ ਦਾ ਸੰਬੰਧ ਹੈ, ਸਾਡੇ ਫਰੀਦਕੋਟ ਦੇ ਆਜ਼ਾਦੀ ਘੁਲਾਟੀਆਂ ਦਾ ਮੁੱਖ ਰੋਲ ਹੈ ਦੇਸ਼ ਦੀ ਆਜ਼ਾਦੀ ਵਿੱਚ।
ਔਰ ਜੇ ਮੈਂ ਗੱਲ ਕਰਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਿਸ ਵਿਅਕਤੀ ਨੇ ਆਜ਼ਾਦੀ ਦੀ ਲੜਾਈ ਲੜਨ ਵਾਲਿਆਂ ਦੀ ਅਗਵਾਈ ਕੀਤੀ ਸੀ, ਉਹ ਸਨ ਸਵਰਗੀ ਗਿਆਨੀ ਜ਼ੈਲ ਸਿੰਘ ਜੀ, ਸਾਬਕਾ ਰਾਸ਼ਟਰਪਤੀ ਭਾਰਤ। ਉਹਨਾਂ ਦੀ ਅਗਵਾਈ ਦੇ ਵਿੱਚ ਫਰੀਦਕੋਟ ਦੇ ਜਿਹੜੇ ਆਜ਼ਾਦੀ ਘੁਲਾਟੀ ਹਨ, ਉਹਨਾਂ ਨੇ ਪਰਜਾ ਮੰਡਲ ਲਹਿਰ ਚੱਲੀ ਸੀ ਇੱਕ, ਜਿਹਦੇ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਇਹਨਾਂ ਦਾ ਯੋਗਦਾਨ ਸੀ। ਔਰ ਪੰਜ ਪਰਜਾ ਮੰਡਲ ਲਹਿਰ ਦੇ ਵਿਅਕਤੀਆਂ ਨੇ ਇਸ ਦੇਸ਼ ਨੂੰ ਆਜ਼ਾਦੀ ਦਵਾਈ ਹੈ ਤੇ ਉਹਦਾ ਮੁੱਖ ਯੋਗਦਾਨ ਸੀ। ਜਿੱਥੋਂ ਤੱਕ ਸਾਡੇ jagdeesh parsad ਜੀ ਦਾ ਸੰਬੰਧ ਹੈ, ਇਹਨਾਂ ਦਾ ਆਜ਼ਾਦੀ ਦੀ ਲੜਾਈ ਦੇ ਵਿੱਚ ਮੁੱਖ ਯੋਗਦਾਨ ਹੈ। ਉਹ ਇਸ ਕਰਕੇ ਹੈ ਕਿ ਜਦੋਂ ਦੇਸ਼ ਦੀ ਲੜਾਈ ਲੜੀ ਗਈ ਹੈ, ਉਦੋਂ ਇਹਨਾਂ ਦੀ ਉਮਰ ਬਹੁਤ ਘੱਟ ਸੀ। ਭਰ ਜਵਾਨੀ ਦੇ ਵਿੱਚ ਆਜ਼ਾਦੀ ਦੀ ਲੜਾਈ ਦੇ ਵਿੱਚ, ਹਾਂਜੀ, ਛੋਟੀ ਉਮਰ ਦੇ ਵਿੱਚ ਆਜ਼ਾਦੀ ਦੀ ਲੜਾਈ ਦੇ ਵਿੱਚ ਭਾਗ ਲੈਣਾ ਇਹ ਕੋਈ ਖਾਲਾ ਦਾ ਵਾੜਾ ਨਹੀਂ।
ਬਹੁਤ ਛੋਟੀ ਉਮਰ, ਸੋਲਾਂ ਸੋਲਾਂ ਸਤਾਰਾਂ ਸਾਲਾਂ ਦੀ।
ਔਰ ਇਹਨਾਂ ਦੀ ਮਿਹਨਤ ਸਦਕਾ ਔਰ jagdeesh parsad ਜੀ ਪੜ੍ਹੇ ਲਿਖੇ ਹੋਣ ਕਰਕੇ ਐਂਡ ਤੱਕ ਇਹਨਾਂ ਨੇ ਜੋ ਇਹਨਾਂ ਦਾ ਬਣਦਾ ਯੋਗਦਾਨ ਸੀ ਉਹ ਪਾਇਆ। ਉਹ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਇਹਨਾਂ ਦਾ ਯੋਗਦਾਨ ਪਾਇਆ ਗਿਆ, ਉਹ ਨਾ ਭੁਲਾਉਣ ਵਾਲਾ ਹੈ। ਔਰ ਇਹਨਾਂ ਦਿਨਾਂ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਕੇਵਲ ਦੋ ਆਜ਼ਾਦੀ ਘੁਲਾਟੀਏ ਜਿਉਂਦੇ ਸੀ, ਜਿਨ੍ਹਾਂ ਵਿੱਚ ਇੱਕ jagdeesh parsad ਜੀ ਤੇ ਦੂਜੇ ਇੱਕ ਭਾ- ਪਿੰਡ ਭਾਣੇ ਤੋਂ ਹੈ। ਪਰ ਇਹਨਾਂ ਦੇ ਚਲੇ ਜਾਣ ਦੇ ਨਾਲ ਸਾਡੇ ਪਰਿਵਾਰਾਂ ਨੂੰ ਬਹੁਤ ਵੱਡਾ ਘਾਟਾ ਪਿਆ। ਔਰ ਅੱਜ ਸਾਡੇ ਕੋਲੇ ਇਹਨਾਂ ਦੇ ਜਾਣ ਤੋਂ ਬਾਅਦ ਸਿਰਫ ਇੱਕੋ ਹੀ ਵਿਅਕਤੀ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਭਾਣੇ ਨਾਲ ਭਾਣੇ ਪਿੰਡ ਦੇ ਜਿਹੜੇ ਹੈ ਉਹ ਜਿਉਂਦਾ ਹਨ। ਬਾਕੀ ਸਾਰੇ ਹੀ ਇਸ ਧਰਤੀ ਤੋਂ ਦੇਸ਼ ਦੀ ਆਜ਼ਾਦੀ ਲੜਨ ਤੋਂ ਬਾਅਦ ਸਾਨੂੰ ਆਜ਼ਾਦ ਕਰਾ ਕੇ, ਸਾਡੇ ਬੋਲਣ ਦੇ ਹੱਕ, ਸਾਡੀ ਆਜ਼ਾਦੀ ਦੇ ਹੱਕ ਦਵਾ ਕੇ ਇਹ ਦੁਨੀਆ ਤੋਂ ਚਲੇ ਗਏ। ਇਹਨਾਂ ਦਾ ਜਿਹੜਾ ਜਾਣਾ ਹੈ, ਉਹ ਸਾਨੂੰ ਜਿਹੜਾ ਘਾਟਾ ਉਹ ਪੂਰਾ ਨਹੀਂ ਹੋਣਾ।
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈ ਇਸ ਵੇਲੇ, ਜਿਹੜਾ ਹੁਣ ਨਿਧਨ ਹੋਇਆ, ਕਿੰਨੀ ਉਮਰ?
ਇਹਨਾਂ ਦੀ ਇੱਕ ਸੌ ਚਾਰ ਸਾਲ ਦੀ ਉਮਰ ਸੀ। ਔਰ ਜਿੰਨੇ ਵੀ ਹੁਣ ਤੱਕ ਆਜ਼ਾਦੀ ਘੁਲਾਟੀਏ ਇਸ ਦੁਨੀਆ ਤੋਂ ਗਏ ਹੈ, ਇਹ ਸਭ ਤੋਂ ਵੱਧ ਉਮਰ ਭੋਗ ਕੇ jagdeesh parsad ਜੀ ਗਏ ਹੈ। ਔਰ ਜਿਹੜੇ ਸਾਡੇ ਦੂਜੇ ਹੈ, ਉਹਨਾਂ ਦੀ ਹਜੇ ਸੌ ਸਾਲ ਉਮਰ ਹੈ, ਪਰ ਇਹਨਾਂ ਦੀ ਉਮਰ ਜਿੰਨੇ ਵੀ ਹੁਣ ਤੱਕ ਆਜ਼ਾਦੀ ਘੁਲਾਟੀਏ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਇਸ ਧਰਤੀ ਤੋਂ ਗਏ ਹੈ ਤੇ ਸਭ ਤੋਂ ਵੱਧ ਉਮਰ ਭੋਗ ਕੇ ਸ਼੍ਰੀ jagdeesh parsad ਜੀ ਗਏ ਹੈ। ਸਾਡੀ ਇਹਨਾਂ ਨੂੰ ਇਹੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ ਕਿ ਇਹਨਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਬੜਾ ਅਹਿਮ ਯੋਗਦਾਨ ਪਾਇਆ।
ਜੀ, ਮੈਂ ਤਾਂ ਇਹੀ ਕਹੂੰਗੀ ਕਿ ਸਰਕਾਰ ਵੱਲੋਂ ਵੀ ਅਤੇ ਆਪਣੇ ਵੱਲੋਂ ਵੀ ਕਿ ਸਾਨੂੰ ਇਹੋ ਜਿਹੇ ਦੇਸ਼ ਭਗਤ ਅਤੇ ਸੁਤੰਤਰਤਾ ਸੰਗਰਾਮੀ 'ਤੇ ਬਹੁਤ ਮਾਣ ਹੈ ਅਤੇ ਅਸੀਂ ਅੱਜ ਵੀ ਇਹਨਾਂ ਦੀ ਬਦੌਲਤ ਹੀ ਇਸ ਆਜ਼ਾਦ ਮੁਲਕ ਦਾ ਹਿੱਸਾ ਹਾਂ। ਜਿੱਦਾਂ ਆਪਾਂ ਨੂੰ ਪ੍ਰੋਟੋਕੋਲ ਵਾਈਜ਼ ਇਹਨਾਂ ਨੂੰ ਸਲਾਮੀ ਦਿੱਤੀ ਗਈ ਹੈ ਅਤੇ ਨਾਲ ਨਾਲ ਰੀਤ ਅਤੇ ਲੋਈ ਦੀ ਅਦਾ ਰਸਮ ਅਦਾ ਕੀਤੀ ਗਈ ਹੈ।